ਉਹ ਲਾਈਟ ਜਗਾ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਪਿੰਡ ਕੰਗ ਬਾਈ ਜੱਗੀ ਹਰਾਂ ਕੋਲੇ। ਵੇਖੋ ਅੱਜ ਵੀ ਬਾਈ ਹਰਾਂ ਕੋਲੇ ਕੋਈ ਲਗਭਗ ਛੇ ਸੱਤ ਝੋਟੀਆਂ ਵਿਕਾਊ ਆ ਤੇ ਸਾਰਾ ਮਾਲ ਤਾਜ਼ਾ ਸੂਇਆ ਸੂਇਆ ਸਵਾਇਆ। ਤੇ ਬਾਕੀ ਆਪਾਂ ਬਾਈ ਹਰਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਮਿੰਦੇ ਭਾ ਕੀ ਹਾਲ ਚਾਲ ਜੀ?
ਹੋਰ ਬਾਈ ਜੱਗੀ ਕਿਵੇਂ ਆ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਭਾਜੀ, ਤੁਸੀਂ ਸੁਣਾਓ?
ਕਿਵੇਂ ਕੰਮ ਕਾਰ?
ਬਹੁਤ ਵਧੀਆ, ਮਹਾਰਾਜ ਦੀ ਫੁੱਲ ਕਿਰਪਾ ਜੀ।
ਵੇਗੇ ਮਾਲ ਉਦਣ
ਮੈਂ ਨਾ ਉਦੋਂ ਦੇ ਮਹਾਰਾਜ ਦੀ ਕਿਰਪਾ ਇੰਨੀ ਕੁ ਹੋਈ ਕਿ ਵੀਡੀਓ ਵੀ ਆਪਣੀ ਪੱਚੀ ਛੱਬੀ ਹਜ਼ਾਰ ਚੱਲੀ ਆ ਤੇ ਮਾ ਬਹੁਤ ਜ਼ਿਆਦਾ ਹੀ ਫੋਨ ਆਇਆ ਰਿਕਾਰਡ ਤੋੜ ਹੀ।
ਵਿਕਿਆ ਮਾਲ ਟਿਕਟਾਂ ਨੂੰ?
ਮੈਂ ਨਾ ਟਿਕਟਾਂ, ਮਾਲ ਵੀ ਬਹੁਤ ਚੰਗਾ ਸੀ, ਮਾਲ ਵੀ ਸੁਥਰਾ ਸੀ, ਬਹੁਤ ਹੀ ਜ਼ਿਆਦਾ ਫੋਨ ਆਇਆ, ਮਰ ਗਿਆ ਜੇ ਤੱਕ ਵੀ ਆਉਣ ਡਿਆ ਫੋਨ ਉਸੇ ਮਾਲ ਦੇ ਹੀ।
ਨਹੀਂ ਸੁਥਰਾ ਹੀ ਮਾਲ, ਝੋਟੀਆਂ ਬਹੁਤ ਚੰਗੀਆਂ। ਉਹ ਵੱਡੀ ਝੋਟੀ ਕਿੱਧਰ ਚਲੀ ਗਈ?
ਉਹ ਚਾਰ ਮਹੀਆਂ ਲੈ ਗਏ ਆਪਣੇ ਬਾਬਾ ਬੁੱਢਾ ਸਾਹਿਬ ਲਾਗੇ ਆ, ਮੰਨਣ ਪਿੰਡ ਆ ਤੇ ਸਰਪੰਚ ਆ ਮੌਜੂਦਾ, ਉਹ ਚਾਰ ਝੋਟੀਆਂ ਇਕੱਠੀਆਂ ਉਹਨਾਂ ਲੈ ਲਈਆਂ ਉਹ ਦਿਨ।
ਆ ਤਾਂ ਹੀ ਉਹਨਾਂ ਦਾ ਫੋਨ। ਹਾਂ ਆਹੋ ਚਾਰੇ ਇਕੱਠੀਆਂ ਲਗਾਏ ਉਹ। ਆਇਆ ਹੀ ਫੋਨ ਉਹਨਾਂ ਦਾ, ਕਹਿੰਦੇ ਬਈ ਲੈ ਲਈਆਂ ਸੀ।
ਹਾਂਜੀ ਹਾਂਜੀ ਤੇ ਹਾਂਜੀ, Sandeep dairy farm channel ਵੇਖਣ ਵਾਲੇ ਮੇਰੇ ਸਾਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਚਲੋ ਵਧੀਆ
ਹੋਰ ਸਭ ਠੀਕ ਠਾਕ ਆ?
ਠੀਕ ਆ, ਵਧਾਈਆਂ ਸਭ
ਠੀਕ ਚਾਹੀਦਾ ਤਾਂ ਬਹੁਤ ਬਹੁਤ ਵਿਸਾਖੀ ਦੀਆਂ ਮੇਰੇ ਮੇਲਾ ਘਰੇ ਹੀ ਜਾਣਾ ਸੀ, ਉਹਦਾ ਇਰਾਦਾ ਸੀ ਤੇ ਤੁਹਾਨੂੰ ਪਤਾ ਫਿਰ ਸਰਦਾ ਨਹੀਂ, ਮਾਲ ਘਰੇ ਵਾਵਾ।
ਤੇ ਲਾਤਾ ਮੇਲਾ ਘਰੇ ਹੀ? ਲਓ ਵੀ ਜੱਗੀ ਨੇ ਘਰੇ ਹੀ ਲਾਤਾ ਮੇਲਾ ਤੇ ਆਫਰਾਂ ਵੀ ਜੱਗੀ ਨਾਲ ਵਿਸਾਖੀ ਦੀਆਂ ਆਪਾਂ ਇੱਥੇ ਘਰੇ ਹੀ ਦੇ ਦੇਣੀਆਂ।
ਹਾਂਜੀ ਹਾਂਜੀ ਆ ਜਾ ਜੋਗਿਆ ਆ, ਬਹੁਤ ਵਧੀਆ ਮਾਲ ਅੱਜ ਵੀ ਸੋਇਆ ਸੋਇਆ ਜੋਗਾ।
ਜੋਗੇ ਆਇਆ, ਜੋਗਿਆ ਆਇਆ, ਕਿਵੇਂ ਆ?
ਸਤਿ ਸ਼੍ਰੀ ਅਕਾਲ ਮਿੰਦੇ ਭਾਈ, ਸਤਿ ਸ਼੍ਰੀ ਅਕਾਲ। ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਜੋਗਾ ਪਿੱਛੇ ਪਿੱਛੇ ਰਹਿੰਦਾ ਹੀ ਅੱਜ।
ਹੋ ਠੀਕ ਆ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ?
ਕਿਵੇਂ ਮਾਲ ਫਿਰ ਉੱਡਿਆ
ਬਹੁਤ ਚੰਗਾ ਮਾਲ ਆ, ਅੱਜ ਵੀ ਸੋਇਆ ਸੋਇਆ ਸਾਰਾ ਹੀ ਮਾਲ ਆ।
ਮਹਿੰਦੇ ਨੇ ਯੈਸ ਕਰਾ ਦੀ ਪੂਰੀ ਦੇ, ਯੈਸ ਕਰਾ ਦੀ ਪੂਰੀ ਦੇ।
ਹੈ? ਠੀਕ ਆ, ਕਰੀਏ ਸ਼ੁਰੂ ਫਿਰ।
ਹੋਰ ਸਭ ਠੀਕ? ਹਾਂਜੀ ਹਾਂਜੀ।
ਲਓ ਦੱਸੋ
ਆ ਸੂਈ ਜੇ ਰਾਤ ਦੀ ਝੋਟੀ ਸੂਈ ਜੇ, ਕੱਟੀ ਦਿੱਤੀ ਜੇ।
ਬੱਚਾ ਕੀ ਆ ਮਗਰ?
ਆ ਵੇਖ ਲਓ ਗਿੱਲਾ ਨਾੜੂ ਰਾਤ ਦੀ ਅਜੇ, ਮਤਲਬ ਕਿ ਸਾਫ਼ ਵੀ ਨਹੀਂ ਕੀਤੀ ਅਜੇ, ਦੋ ਚਵਾਈਆਂ ਕੀਤੀਆਂ ਵਾ, ਰਾਤ ਕੀਤੀ ਤਾਂ ਵੇਖੋ ਗਿੱਲਾ ਨਾੜੂ ਅਜੇ।
ਆ ਵੀ ਨਾੜੂ। ਹਾਂ ਹੂੰ ਹੂੰ
ਤੇ ਤਿੰਨ ਕੁ ਕਿਲੋ ਰਾਤ ਚੋਈ, ਤਿੰਨ ਕਿਲੋ ਸਵੇਰੇ ਚੋਈ, ਦੋ ਚਵਾਈਆਂ ਕੀਤੀਆਂ ਜੇ।
ਐ ਥਣ ਵੇਖੋ ਕਿਵੇਂ
ਬਹੁਤ ਜ਼ਿਆਦੀ ਚੰਗੀ ਆ, ਵੇਖੋ ਕੁਆਲਿਟੀ ਵੇਖੋ। ਮੈਂ ਤੇ ਇੱਧਰ ਵੀਰ ਮੈਂ ਤੇ ਐ ਮਗਰ ਵੇਖ ਨਾੜਾਂ, ਇੱਧਰ ਕੱਲਾ ਕੱਲਾ ਥਾਂ ਲੱਗਾ, ਇੱਧਰ ਕੱਲਾ ਕੱਲਾ ਇੱਧਰ ਦੁੱਧ ਵਾਲੀ ਝੋਟੀ ਆ।
ਐ ਜੱਤ ਵਾਲੀ, ਜੱਤ ਵਾਲੀ ਇਹ ਤੇ ਤੂੰ ਤੂੰ ਤੱਕ ਲੱਗਾ ਨਾਲੇ ਲੇਵਾ।
ਦੂਜਾ ਸੂਆ ਵੈਸੇ ਉਹ ਆਂਦੇ ਦੂਜਾ ਵਾ, ਪਰ ਕੋਈ ਵੀ ਤੀਜਾ ਲਾ ਕੇ ਵੀ ਸਮਝ ਲੈ।
ਅੱਛਾ
ਹਾਂਜੀ, ਬਹੁਤ ਜ਼ਿਆਦੀ ਜਾਤ ਵਾਲੀ ਤੇ ਚੰਗੀ ਜਾਤ ਨਸਲ ਵਾਲੀ ਝੋਟੀ, ਦੁੱਧ ਵਾਲੀ ਆ।
ਖੋਲ ਫਿਰ ਬਾਈ ਖੋਲੋ।
ਸੁੰਬਾ ਥਾਂ ਲੱਗਾ, ਸੁੰਬਾ,
ਦੁੱਧ ਵੀ ਵੈਸੇ ਚੌ ਸੁੰਬਾ
ਕਿਹੜਾ ਥਣ?
ਸੁੰਬਾ ਥਾਂ
ਤੁੰਬਾ।
ਦਾ ਦੁੱਧ ਵੀ ਚੌਦਾਂ ਪੰਦਰਾਂ ਕਿਲੋ ਕੱਢਦੀ ਆ ਝੋਟੀ।
ਜੋ ਇਹ ਫਿਰ ਜੋਗਾ ਲਿਆਂਦਾ ਲੱਭ ਲੱਭ ਜੱਗੀ।
ਇੱਧਰ ਵੇਖੋ ਮਾਲ, ਤੁਹਾਨੂੰ ਪਤਾ ਰਲ ਮਿਲ ਕੇ ਚਲੋ ਆਉਂਦਾ, ਇਕੱਲੇ ਬੰਦੇ ਨਾਲ ਥੋੜਾ ਤੁਹਾਨੂੰ ਪਤਾ ਉਹਦਾ।
ਹਾਂ ਕਰਦਾ ਜੋਗਾ ਪਾਸ ਇਹ, ਕਿਉਂ ਮੁੜ ਕੇ ਪਾਉਂਦਾ YouTube ਤੇ ਖੋਰੂ ਜੋਗਾ ਹੈ।
ਹਾਂ, ਮੈਂ ਹੀ ਵੇਖੋ ਕਿਦਾਂ ਦੀ ਥਾਣ ਵੇਖ, ਕੁਆਲਿਟੀ ਵੇਖ ਮੈਂ ਦੀ ਕਿਦਾਂ ਦੀ ਆ। ਹਲਾ
ਥਾਂ ਵਿਖਾ, ਸੁੱਲਾ ਥਾਂ ਲੱਗਾ ਸੁੰਬਾ।
ਮੈਂ ਕਹਿੰਦਾ ਸਿਰਾ ਇਹ ਨਾੜਾ ਨੂੜਾ ਵਿਖਾ ਜੱਗੀ ਤੈਨੂੰ ਕਰਮ ਵਾਲੇ ਆ।
ਹਾਂ, ਬਹੁਤ ਜ਼ਿਆਦਾ ਚੰਗੀ ਆ ਝੋਟੀ ਵੀਰ ਮੈਂ ਤੇ, ਐ ਸੂਸਾ ਤੇ ਆਈ ਹਜੇ ਨਾ ਥੋੜਾ
ਨਾਲਾ ਵਿਖਾ ਮਿੰਦੇ ਪਾ ਇੱਧਰ,
ਹਾਂ ਹਾਂ ਆ ਆ ਵੇਖੋ ਬਿਜਲੀ ਘਰ ਇਹ ਆ ਵੇ, ਕਿਉਂ
ਸਵੇਰ ਦਾ ਤੈਨੂੰ ਪਤਾ ਛਿੱਟਾਂ ਛੁੱਟਾਂ ਵੀ ਪੈਣ ਡਈਆਂ ਸੀ। ਬਹੁਤ ਜ਼ਿਆਦੀ ਕੁਆਲਿਟੀ ਵਾਲੀ ਮੈਂ ਇਧਰੇ,
ਇੱਧਰ ਪਿੱਛੋਂ ਵਿਖਾ, ਪਿੱਛੋਂ ਵਿਖਾ ਇੱਧਰ ਮਿੰਦੇ ਪਾ ਤੁਰਦੀ।
ਬਿਜਲੀ ਘਰ, ਕਿਉਂ ਇਹ ਤੁਰਦੀ ਕਿਵੇਂ ਜੋਗਿਆ ਇਹ
ਲੈ ਮੈਂ ਨਾ ਭਲਵਾਨਾਂ ਨੂੰ ਤੁਰਦੀ ਆ ਤੇ
ਬਹੁਤ ਹੀ ਜ਼ਿਆਦਾ ਚੰਗੀ
ਹੈ?
ਘਰ ਖਾਦਾ ਤੇ ਐਵੇਂ ਥੋੜੀ ਤੁਰਦੀ।
ਝੋਟੀ ਆ ਤੇ
ਹਾਂ
ਦੁੱਧ ਵੀ ਝੋਟੀ ਪੰਦਰਾਂ ਸੋਲਾਂ ਕਿਲੋ ਵਾਲੀ ਆ। ਇੱਧਰ ਦੇਖੋ ਕੁਆਲਿਟੀ ਤੇ ਬਿਲਕੁਲ ਤਾਜ਼ੀ ਐ, ਠੰਡੀ ਧੀਰੀ ਐ, ਚਵਾ ਪਸਮਾ ਵੀ ਕਿਤੇ ਲੱਗਾ ਇੱਕ ਨੰਬਰ ਦਾ।
ਜੱਗੀ ਦੁੱਧ ਇਸ ਵਕਤ ਕਿੰਨਾ
ਦੁੱਧ ਤੇ ਭਾਜੀ ਇਹਨੇ ਛੇ ਸੱਤ ਕਿਲੋ ਬੋਲਾ ਸਾਫ ਨਹੀਂ ਕੀਤੀ ਤੇ।
ਬੋਲਾ?
ਇਹ ਤੇ ਥਾਂ
ਹਜੇ ਤੇ ਥਣ ਥਣ ਵਗਦੇ, ਕੋਈ ਸਿਆਣਾ ਤੈਨੂੰ ਪਤਾ ਵੀਰ ਆਪ ਹੀ ਸਮਝਦਾਰ ਆ।
ਕਿੰਨਾ ਕਰੂਗੀ?
ਹਜੇ ਤੇ ਚਵਾਈਆਂ ਦੋ ਹੀ ਕੀਤੀਆਂ ਵਾ।
ਕਿੰਨਾ ਕਰੂਗੀ ਦੁੱਧ ਜੱਗੀ?
ਦੁੱਧ ਪੰਦਰਾਂ ਸੋਲਾਂ ਕਿਲੋ। ਇੱਧਰ ਦੇਖੋ ਚੱਡਾ ਵੇਖ ਮੈਂ ਦਾ ਕਿੱਦਾਂ ਦਾ ਲੱਗਾ ਐ, ਪੱਥਰ ਵਰਗਾ ਨਿੱਗਰ ਨਿੱਗਰ ਲੇਵਾ ਰੱਖਦੀ ਵੇਖ।
ਇਧਰੋਂ ਕਰ, ਐਂ ਕਰ ਮਾੜਾ ਇੱਧਰ ਨੂੰ, ਏ ਏ ਏ ਹੁਣ ਵਿਖਾ।
ਨਾੜਾ ਨੂੜਾ ਵੇ ਫੁੱਲਦੀਆਂ ਐ, ਚਵਾਈ ਲੱਗੀ ਐ, ਠੰਡੀ ਸੀਲ ਐ। ਇਧਰ ਐ ਚਵਾ ਲੱਗਾ, ਕੱਲਾ ਕੱਲਾ ਥਣ ਲੱਗਾ ਵੇ ਵੇਖ ਨਾੜਾ।
ਕਿਉਂ ਐ ਵਿਖਾ ਦੇ ਜੋਗਿਆ ਫਿਰ ਬਹਿ ਕੇ। ਇੱਧਰ ਤੂੰ ਬਹਿ ਤੇ ਇੱਧਰ ਤੂੰ ਬਹਿ, ਵਿਖਾ ਫਿਰ ਉਵੇਂ ਬਹਿ ਕੇ।
ਬਹੁਤ ਜ਼ਿਆਦੀ ਚਵਾਈ ਲੱਗੀ ਆ। ਹਾਂਜੀ, ਬਹੁਤ ਚਵਾਈ ਲੱਗੀ ਆ। ਆਹ ਉਹਨੂੰ ਬਹੁਤ ਬੱਚਾ ਆਖੇ ਤੇ ਬੱਚਾ ਲਾ ਦਿੰਨੇ ਆ।
ਏ ਚੱਲ ਬਹਿ ਜੋਗਿਆ, ਬਹਿ, ਤੂੰ ਵੀ ਬਹਿ ਜੋਗੇ।
ਇਧਰ ਆ ਭਾਵੇਂ ਇਧਰ ਦੋਵੇਂ ਪਾਸੇ ਇਧਰ ਉਹ ਜੇਲਾ ਬੱਚਾ ਵੀ ਪਿੱਛੇ ਪਤਾ।
ਕਿਉਂ ਐ?
ਇਧਰ ਆ, ਇਧਰ ਆ ਵੇਖ ਚਵਾਈ
ਹਾਂ
ਇੱਧਰ ਵੇ
ਧਰਤੀ ਪੁੱਟਦੀ ਆ ਤੇ ਇਧਰ
ਵੇ ਠੀਕ ਆ। ਵੇ ਤੂੰ ਕਿਹੜੀ ਮੋਟਰ, ਕਿਹੜੀ
ਮੋਟਰ ਲੱਗੀ, ਮੋਟਰ ਸਮਰਸੀਬਲ ਮੋਟਰ।
ਸਮਰਸੀਬਾਲ ਪੰਪ ਆ, ਸਮਰਸੀਬਾਲ
ਸਮਰਸੀਬਲ?
ਆ ਇੱਧਰ
ਵੇਖ ਇਧਰ
ਹਾਂ ਠੀਕ ਆ।
ਆ ਵਾ ਚੀਜ਼ਾਂ ਅਸਲ।
ਮੁੱਕਣ ਵਾਲੀ ਨਹੀਂ ਰੇ, ਅਸਲ ਝੋਟੀ ਆ ਅਸਲ। ਬੱਚਾ ਵੀ ਵੇਲੋ ਪਿੱਛੇ ਬੱਧਾ ਜੇ, ਇੰਨੀ ਠੰਡੀ ਆ।
ਜੱਗੀ ਬੋਲੋ।
ਝੋਟੀ ਤੇ ਭਾਜੀ ਡੇਢ ਲੱਖ ਦੀ ਆ,
ਹਾਂ
ਆ ਵੀ ਵਿਸਾਖੀ ਦੇ ਆਫਰ
ਦੁੱਧ ਵੀ ਪੰਦਰਾਂ, ਪਰ ਅੱਜ ਵਿਸਾਖੀ ਦੇ ਆਫਰ ਬਿਲਕੁਲ ਜਾਇਜ਼ ਦੇਣੇ ਆ।
ਇਹ ਚੁੰਡੀ ਵਿਖਾ ਵੜ ਕੇ, ਚੁੰਡੀ ਪਿੰਡਾ ਵਿਖਾ।
ਕਾਗਜ਼ ਵਰਗੀ ਚਮੜੀ ਇਧਰ, ਕਾਗਜ਼ ਵਰਗੀ ਇਧਰ ਐ ਮਲੈਮ।
ਇਹ ਇਹ ਆ ਲੈ, ਕਿਉਂ ਐਮਬੀਡੀ ਐਮਬੀਡੀ ਦਾ ਪੇਪਰ ਨਹੀਂ ਦਾ ਕਾਗਜ਼ ਵਰਗਾ ਉਹ ਚਮੜੀ ਉਵੇਂ।
ਹਾਂ
ਇੱਕ ਪੱਚੀ ਦੀ ਦੇਣੀ ਆ ਭਾਜੀ, ਇੱਕ ਪੱਚੀ ਦੀ
ਕਿੰਨੇ ਦੀ? ਹਾਂ ਜੋਗਿਆ ਕਿੰਨਾ?
ਜਾਨ ਕੇ ਜੱਗੀ ਛੋਟਾ ਕਰ ਦਈਏ ਅੱਜ ਵਿਸਾਖੀ ਦੀਆਂ ਦਸ ਹਜ਼ਾਰ ਹੀ ਛੋਟ, ਇੱਕ ਪੰਦਰਾਂ ਦੀ ਯੈਸ ਨੋ
ਕਰਦੇ ਜਿੰਨੀ ਕਰਨੀ। ਇੱਕ ਪੰਦਰਾਂ ਦੀ ਜੈਸ ਨੋ ਹੀ ਹੋਣੀ ਆ, ਜੈਸ ਨੋ ਹੀ ਉਹ ਜਿੰਨੀ ਤੂੰ ਹੁਣ ਵੀਰ ਕਰਾ ਲੇਗਾ।
ਇੱਕ ਪੰਦਰਾਂ ਜਿਹਦੇ ਵਿਸਾਖੀ ਬੰਪਰ ਹਜ਼ਾਰ।
ਇੱਕ ਹਜ਼ਾਰ ਇੱਕ ਹਜ਼ਾਰ ਵੀ ਮਿੰਦੇ ਵੀਰ ਦਾ, ਇੱਕ ਚੌਦਾਂ ਦੀ ਜੈਸ ਨੋ ਹੀ ਹੋਣੀ ਜੇ।
ਹਾਂ ਚੌਕ ਚੌਦਾਂ ਦੀ ਹੋ ਗਈ ਬਈ, ਆ ਵੇਲੋ ਇੱਕ ਲੱਖ
ਦੇਣੀ ਆ
ਇੱਧਰ ਦੇਖ ਲਓ, ਮੈਂ ਜਿਹੜਾ ਵੀਰ ਮੈਂ ਲੈ ਜਾਊਗਾ ਨਾ, ਪੀਪਾ ਦੁੱਧ ਦਾ ਦੇਣ ਵਾਲੀ ਆ, ਪੀਪਾ ਹੀ ਥੱਲੇ ਰੱਖ ਦੂਗਾ ਤੇ ਪੀਪਾ ਹੀ ਭਰਨ ਵਾਲੀ ਆ।
ਤੇ ਚੌਦਾਂ ਹਜ਼ਾਰ ਦੀ, ਯਾਦ ਕਰੂਗਾ। ਇਹ ਕਾਲੀ ਸ਼ਾਹ ਵਿਆਹ ਕਰਮ ਵਾਲੀ ਜੱਗੀ।
ਹਾਂਜੀ, ਇੱਧਰ ਇਹ ਪਹਿਲਣ ਕੱਟੀ ਪਲੂਣ, ਪਰਸੋਂ ਦੀ ਸੂਈ ਤੇ ਬੌਲੀ ਬਾਣੀ ਤੇ ਇੱਧਰ ਇਹ ਕੱਟੀ ਮਗਰ ਬੂਰੀ ਨੀਲੀ, ਬੂਰੀ ਨੀਲੀ ਕੱਟੀ।
ਹਾਂ ਪਹਿਲਣ ਭੈਣ ਬੂਰੀ ਨੀਲੀ ਐ ਟੇਢੇ ਕੱਟ ਵਾਲੀ।
ਇੱਧਰ ਆ, ਇੱਧਰ ਇਹ ਨਾੜੂ ਨਾਲ ਹੀ ਬੱਚੇ ਨਾ ਧੁੰਨ ਤਾਂ ਚੁੰਗਦੇ ਆ ਬਿਲਕੁਲ।
ਹਾਂ ਹਾਂ ਵੀ ਨਾਲ ਹੀ ਆ।
ਇੱਧਰ ਇੱਧਰ ਸਾਰੇ ਨਿਸ਼ਾਨ ਕੱਟੀ ਦੇ ਬੂਰੀ ਦੇ।
ਇਹ ਸਾਰੇ ਟੋਟਲ ਨਿਸ਼ਾਨੀਆਂ ਨਾ ਤੇ ਟੇਢਾ ਕੱਟ
ਹਾਂ, ਤੇ ਕੱਟੀ ਆਪ ਵੀ ਵੇਖ ਇੱਧਰ, ਇੱਧਰ ਇਹ ਕੱਟੀ ਦੇ ਭਾਗ ਵੇਖ ਲੱਗੇ ਕੱਟੀ ਨੂੰ।
ਐ ਫਿਕਸ ਲੇਵਾ।
ਇਹ ਵੀ ਲਾਈ ਫਿਰਦੀ ਕਿ ਨਹੀਂ, ਸੂਲ ਨੂੰ ਟੱਚ ਕਰਦੇ ਕਿ ਨਹੀਂ ਚੱਡੇ ਅੱਜ।
ਨਹੀਂ ਠੀਕ ਆ, ਮੈਂ ਕਹਿੰਦਾ ਨਜ਼ਾਰਾ
ਜਿਆਦੀ ਚੰਗੀ ਕੱਟੀ ਆ, ਗਿਆਰਾਂ ਬਾਰਾਂ ਕਿਲੋ ਦੁੱਧ ਤੋਂ ਸਟਾਰਟ ਹੋਈ ਆ ਕੱਟੀ।
ਐ ਫਿਕਸ ਲੇਵਾ ਫੁੱਟਬਾਲ ਵਾਂਗੂ।
ਫਿਕਸ ਲੇਵਾ ਐ, ਕੱਲਾ ਕੱਲਾ ਥਣ ਲੱਗਾ।
ਫਿਕਸ ਆਰਡਰ ਜਿਹਨੂੰ ਆਂਦੇ ਨਾ, ਉਹ ਆਰਡਰ ਲੱਗਾ ਝੋਟੀ ਖਰਾ ਦੁੱਧ ਪੰਦਰਾਂ ਕਿਲੋ ਚਵਾ ਦੂਗੀ,
ਉਹ ਆ ਸਹੀ ਗੱਲ ਐ, ਇਹਨੂੰ ਕਹਿੰਦੇ ਫਿਕਸ ਆਰਡਰ। ਕਹਿ ਤਾਂ ਦਿੰਦੇ ਜੱਗੀ ਫਿਕਸ ਆਰਡਰ, ਪਰ ਇਹਨੂੰ ਆਂਦੇ ਫਿਕਸ ਆਰਡਰ।
ਮੈਂ ਨਾ ਕੱਟੀ ਕੁਆਲਿਟੀ ਵਾਲੀ ਆ ਤੇ ਅਸਲ ਕੱਟੀ, ਅਸਲ ਕੁਆਲਿਟੀ ਵਾਲੀ।
ਲਓ ਜੀ ਵੇਖੋ, ਨਾਲੇ ਪਹਿਲਣ
ਖਰਾ ਦੁੱਧ ਪੰਦਰਾਂ ਕਿਲੋ ਚਵਾਊ ਝੋਟੀ।
ਪਹਿਲਾ ਸੂਆ ਲੇਵਾ ਵੇਖ ਲੱਗਾ ਕੱਟੀ ਨੂੰ ਕਿਦਾਂ ਦਾ, ਜਿੱਦਾਂ ਫੁੱਟਬਾਲ ਜਿਹਨੂੰ ਆਂਦੇ ਨਾ, ਫੁੱਟਬਾਲ ਫੁੱਟਬਾਲ ਵਾਲਾ ਹੀ ਲੇਵਾ ਲੱਗਾ ਵੇਖ ਲਾ ਕੱਟੀ ਨੂੰ ਕਿਦਾਂ ਦਾ, ਤੇ ਬੂਰੀ ਕੱਟੀ ਮਗਰ ਜਿਆਦੀ ਚੰਗੀ।
ਐ ਠੋਕਮਾ ਤੇ ਤੂੰ ਦੂਜੇ ਤੀਜੇ ਕਿੱਥੇ ਪਹੁੰਚਣਾ ਵੇਲਾ ਜੱਗੀ ਨੇ। ਹਾਂ ਸਹੀ ਗੱਲ ਆ। ਲੈ ਜਾਓ ਬਈ ਅੱਜ ਲੁੱਟ ਲਓ ਮੇਲਾ,
ਵਿਖਾ ਇੱਧਰ ਥਾਂ ਥੁਣ ਮੈਂ
ਮੇਲਾ ਲੁੱਟਣ ਵਾਲੇ ਅੱਜ ਕੰਮ, ਤੇ ਭਾਅ ਵੀ ਬਿਲਕੁਲ ਜਾਇਜ਼ ਛੋਟੇ ਛੋਟੇ,
ਲੁੱਟ ਲਓ ਮੇਲਾ, ਲੁੱਟ ਲਓ ਮੇਲਾ, ਲੁੱਟ ਲਓ।
ਭਾਗ ਵੇ ਲੱਗੇ, ਭਾਗ ਵੇ ਲੱਗੇ
ਭਾਗ ਤਾਂ ਸਿਰਾ ਹੀ ਕਰਾਇਆ ਪਿਆ ਜੋਗਿਆ, ਤੂੰ ਹੁਣ ਭਾਗ ਦਸ ਹਜ਼ਾਰ ਜੋਗਿਆ ਮਾੜੀ ਚੀਜ਼।
ਭਾਅ ਵੀ ਅੱਜ ਬਿਲਕੁਲ ਛੋਟੇ ਛੋਟੇ।
ਬੋਲੋ।
ਮੁੱਲ ਕਰਨ ਨੂੰ ਇਹਦਾ ਵੀ ਭਾਵੇਂ ਡੇਢ ਕਰ ਲਈਏ, ਇੱਕ ਪੈਂਤੀ ਕਰ ਲਈਏ, ਇੱਕ ਤੀਹ ਦੀ ਦੇ ਦਈਏ।
ਹੂੰ ਹਾਂ ਜੋਗਿਆ
ਕਰਦੇ ਛੋਟ ਜੋਗਿਆ ਖੁਸ਼ੀ ਨਾਲ ਅੱਜ।
ਦਸ ਹਜ਼ਾਰ
ਇੱਕ ਪੱਚੀ,
ਦਸ ਹਜ਼ਾਰ ਇੱਕ ਵੀਹ ਦੀ
ਇੱਕ ਵੀਹ ਦੀ,
ਇੱਕ ਵੀਹ ਦੀ, ਇੱਕ ਵੀਹ
ਜੈਸ ਨੋਈ, ਇੱਕ ਹਜ਼ਾਰ ਵੀਰ ਮਿੰਦੇ ਦਾ ਅੱਜ,
ਹਜ਼ਾਰ ਉਹਦਾ।
ਇਹ ਮਹਿੰਦੇ ਦਾ ਯਾਰ।
ਇੱਕ ਉੱਨੀ ਦੀ ਜੈਸ ਨੋ ਵਾਲਾ ਹੀ ਕੰਮ ਹੈ ਵੀਰ ਮਿੰਦੇ।
ਲਓ ਜੀ, ਇੱਕ ਬਾ ਫਿਕਸ ਆ ਹੁੰਦਾ, ਓਕੇ ਆ ਜਮਾ ਜੀ, ਇੱਕ ਵਿੱਚ ਹੀ ਪੈ ਗਿਆ।
ਛੋਟਾਂ ਛਾਟਾਂ ਸਾਰਾ ਕੁਝ ਵਿੱਚੇ ਹੀ ਹੋ ਗਿਆ ਈ। ਤੇ ਮੁੜ ਕੇ ਨਾ ਵੀਰ ਕੋਈ ਆਖੇ ਇੱਧਰ ਇਹ ਕੱਲਾ ਕੱਲਾ ਥਾਂ ਲੱਗਾ ਕੱਟੀ ਨੂੰ।
ਬਾ ਇੱਕ ਲੱਖ ਉੱਨੀ ਹਜ਼ਾਰ ਦੀ ਗੈਟ ਬਾ ਯੈਸ ਨਹੀਂ ਹੋਣੀ ਹੁਣ, ਕਸਾਈ ਨਹੀਂ ਕਰਨੀ।
ਇੱਕ ਲੱਖ ਉੱਨੀ ਹਜ਼ਾਰ ਦੀ ਜੈਸ ਨੋ ਹੀ ਹੋਣੀ ਜੇ। ਹਾਂ, ਇੱਧਰ ਇਹ ਪਹਿਲਾ ਸੂਆ ਕੱਟੀ, ਪਹਿਲਾ ਸੂਆ ਕੱਟੀ, ਵੇਖ ਭਾਗ ਲੱਗੇ ਸਾਰੀਆਂ ਸੋਲਾਂ ਨੂੰ ਟੱਚ ਕੀਤੇ ਕਿ ਨਹੀਂ ਚੱਡੇ।
ਲੈ ਇਹ ਵੀ ਪਹਿਲਣ ਚੋ, ਕੱਟ ਵਾਲਾ, ਕੱਟ ਵਾਲਾ ਲੇਵਾ, ਕੱਟ ਵਾਲਾ।
ਇਹਦਾ ਕੱਟ ਵਿਖਾ ਲ, ਉਂਗਲ ਮਾਰ ਕੇ ਕਿੱਦਾਂ ਇਦਾਂ ਵਿਖਾਉਂਦਾ ਮਿੰਦਾ, ਐ ਕਰਕੇ ਐ ਹੀ ਵੇਖ।
ਹਾਂ ਵਿਖਾ ਵਿਖਾ ਕਿੰਨੇ। ਹਾਂ ਜੋਗਿਆ, ਜੋਗਿਆ ਕੱਟ ਚੁੰਗਲ ਮਾਰੀ, ਕੱਟ
ਆਹ ਹੀ ਬੱਚਾ ਇਹਦਾ ਕਟਾ।
ਬਿਲਕੁਲ ਤਾਜੀ।
ਕੱਟ ਕੱਟ ਜਿਹੜਾ।
ਇੱਕ ਹਫ਼ਤੇ ਦੀ ਸੂਈ, ਉਹਨਾਂ ਹੀ ਚੱਡਾ ਗਾੜੀ ਤੇ ਉਹਨਾਂ ਹੀ ਪਿੱਛੇ ਲਾਈ ਫਿਰਦੀ।
ਲਓ ਵੀ ਕੱਟ ਵਾਲਾ ਲੇਵਾ,
ਵੇਖ ਲੈ ਵੀਰ ਮਿੰਦੇ,
ਆ ਬੱਚਾ ਬਿਲਕੁਲ ਤਾਜੀ ਸੂਈ।
ਜੇ ਕੱਟ ਵਾਲਾ ਲੇਵਾ ਤਾਂ ਹੁਣ ਮਸ਼ਹੂਰ ਹੀ ਕਰਤਾ ਆਪਾਂ।
ਦਸ ਗਿਆਰਾਂ ਕਿਲੋ ਦੁੱਧ ਆ। ਹਾਂ, ਇਧਰ ਇਹ ਕੱਟੀ, ਆਹ ਹੀ ਬੱਚਾ ਮਗਰ ਬਿਲਕੁਲ ਤਾਜ਼ਾ, ਹਜੇ ਪੰਜਾਂ ਛੇਆਂ ਦਿਨਾਂ ਦੀ ਸੂਈ ਹਜੇ ਬੌਲੇ ਤੋਂ ਬਾਡਾ ਵੇਖ ਝੋਟੀ ਦਾ।
ਆਹ ਬੱਚਾ ਇਹਦਾ, ਲੈ ਚੱਲੋ, ਲੈ ਚੱਲੋ। ਹੈ ਜੋਗਿਆ, ਕੱਟ ਵਾਲਾ ਲੇਵਾ ਤਾਂ ਟ੍ਰੈਂਡਿੰਗ ਜੀ ਕਰਾਤਾ
ਵੇਖ ਮਹਿੰਦੇ ਭਾ ਲੇਵਾ ਕਿੱਡਾ ਖੁੱਲਾ।
ਤੇਰੀਆਂ ਮਿਹਰਬਾਨੀਆਂ ਭਰਾ ਸਾਰੀਆਂ ਦੇ।
ਹੈ।
ਉਹ ਤੂੰ ਜੋ ਵੀ ਕਰਦੇ ਟ੍ਰੈਂਡ ਹੋ ਜਾਂਦਾ ਉਹਦੇ ਅੱਜ ਕੱਲ।
ਬਣਾਉਣਾ ਆਪਾਂ ਕੱਟ ਵਾਲਾ ਲੇਵਾ, ਕੱਟ ਵਾਲਾ ਲੇਵਾ ਹੀ ਕਰਾ ਦੇਣੀ, ਵੇਖੀ ਚੱਲੀ।
ਅੱਜ ਕੱਲ ਜੋ ਤੂੰ ਸੱਚ ਆ, ਜੋ ਤੂੰ ਕਹਦੇ ਟ੍ਰੈਂਡ ਚੱਲਦਾ ਪੂਰਾ।
ਹਾਂ ਟ੍ਰੈਂਡ ਚਲਾਦਾ ਬਸ।
ਤੇਰੀ ਭਰਾ ਚੜ੍ਹਾਈ ਅੱਜ ਕੱਲ ਪੂਰੀ ਹੁਣ ਤੇ।
ਠੀਕ ਆ ਬਾਈ ਫਿਰ।
ਚੜਾਈ ਮਹਿੰਦੇ ਦੀ ਪੂਰੀ ਤੇ
ਵੇਲਾ ਪਹਿਲਣਾ ਨਾਲੇ ਵੇਲਾ ਜੱਗੀ ਹੈ, ਤੂੰ ਤੱਕ ਲੇਵਾ,
ਹਾਂਜੀ, ਬਿਲਕੁਲ ਤਾਜ਼ੀਆਂ ਸੂਈਆਂ, ਮਾਲ ਬਿਲਕੁਲ ਨਾ ਗਿੱਲੇ ਨਾੜੂ ਤੇ ਆ, ਇਹ ਨਹੀਂ
ਮੈਂ ਨਾ ਪੂਰਾ ਦੇ
ਤੂੰ ਦੇ ਨਾਲ ਐ ਟੱਚ
ਕੋਈ ਬਿਲਕੁਲ ਤਾਜ਼ੇ ਬੱਚੇ ਅੱਜ ਸਾਰੇ ਮਾਲ ਬਿਲਕੁਲ ਤਾਜ਼ਾ।
ਬਿਲਕੁਲ ਤਾਜੀ, ਇਹ ਨਹੀਂ ਕੋਈ ਦਸ ਦਿਨਾਂ ਸੂਈ ਹੋਊ। ਆਹ ਵਿਖਾ ਦੇ ਬੱਚਾ ਮਹਿੰਦੇ ਭਾ ਦੀ, ਇਹਦੇ ਮਗਰ ਕਟਾ ਵਾ,
ਜੋਗੇ,
ਬਿਲ
ਬਿਲਕੁਲ ਤਾਜੀ।
ਐ ਗਿੱਠ ਗਿੱਠ ਤੇ ਥਾਣਾ ਚ ਉਹ ਬਹਿ ਕੇ ਬਹਿ ਬਈ ਮੜਾ ਬਹਿ ਕੇ ਐ ਗਿੱਠ ਕਰੀ, ਗਿੱਠ ਐ ਆ ਵੇ ਕਿਉਂ ਇਹ ਗਿੱਠ ਗਿੱਠ ਦਾ ਥਾਣ।
ਇੱਧਰ ਇਹ ਪਿੱਠ ਵੇਖ ਕੱਟੀ ਦੇ, ਇੱਧਰ ਠੰਡੀਆਂ ਧੀਰੀਆਂ ਭਾਈ, ਠੰਡੀਆਂ ਧੀਰੀਆਂ ਇੱਧਰ, ਠੰਡੀਆਂ ਧੀਰੀਆਂ ਇੱਧਰ, ਬਹੁਤ ਜ਼ਿਆਦੀਆਂ ਅਸਲ ਕੱਟੀਆਂ ਅਸਲ।
ਜੱਗੀ ਕਿੰਨੇ ਦੇ ਦੇਗੇ ਬਾਈ?
ਕੱਟੀ ਦੇ ਵੀ ਭਾਜੀ ਡੇਢ ਲੱਖ ਦੀ ਆ,
ਹਾਂ
ਜਾਇਜ਼
ਬਿਲਕੁਲ ਜਾਇਜ਼, ਇੱਕ ਤੀਹ ਦੀ ਦੇ ਦਈਏ,
ਜੋਗਿਆ
ਜਾਨ ਕੀ ਜਾਇਜ਼ ਜੱਗੀ, ਦਸ ਹਜ਼ਾਰ ਹੀ ਛੋੜ।
ਕਰਦੇ ਛੋੜ ਖੁੱਲੀ। ਇੱਕ ਵੀਹ ਦੀ
ਇੱਕ ਵੀਹ ਦੀ,
ਤੇ ਹਜ਼ਾਰ ਹੋ
ਤੇ ਹਜ਼ਾਰ ਹੀ ਮਿੰਦੇ ਵੀਰ ਦਾ, ਇੱਕ ਉੱਨੀ ਉੱਨੀ ਦੀਆਂ ਦੋਵੇਂ ਕੱਟੀਆਂ।
ਇੱਕ ਉੱਨੀ ਉੱਨੀ ਦਾ ਜੋੜਾ ਹੀ
ਇੱਕ ਲੱਖ ਉੱਨੀ ਉੱਨੀ ਹਜ਼ਾਰ ਦੀਆਂ ਦੋਨੇ।
ਕੱਟੀਆਂ ਵੇਖ ਲੈ ਕੀ ਚੀਜ਼ਾਂ ਵਾ, ਬੁਲਬੁਲ ਦੇ ਬੱਚੇ ਆ, ਪਹਿਲਣਾ ਕੱਟੀਆਂ ਦੋਵੇਂ ਐ ਨਗੀਨੇ ਪੀਸ।
ਐਂਡ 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 ਐਂਡ।
ਇਧਰ ਇਹ ਕੱਟੀਆਂ
ਹਾਂ ਠੀਕ ਆ, ਠੀਕ ਆ ਬਾਈ।
ਵੇਖ ਵਜਨ ਵਜਨ ਝੋਟੀਆਂ ਦਾ ਇਧਰ ਉਹਨਾਂ ਹੀ ਚੱਡਾ ਗਾੜੀ ਵੀ ਉਹਨੇ ਉਹਨੇ ਲਾਈ ਫਿਰਦੀਆਂ ਵੇਲਾ,
ਉਹਨਾਂ ਹੀ ਪਿੱਛੇ ਆ, ਇਹ ਨਹੀਂ ਵੀ ਉਹਨਾਂ
ਮੇਰੇ ਨਾਲੇ ਪਹਿਲਣ ਉਹਨੇ ਗਾਂ ਤੇ ਉਹਨੇ ਹੀ ਪਛਾਂ।
ਬਿਲਕੁਲ ਥਣ ਥੁਣ ਵੀ ਕੱਲੇ ਕੱਲੇ ਲੱਗੇ ਹੀ।
ਹਾਂ ਵਿਖਾ।
ਆ ਜੱਗੀ ਕਰਮ ਵਾਲੀ ਸੂਆ ਦੂਜਾ, ਕਿੰਨੇ ਦਿਨ ਹੋਏ ਸੂਈ ਨੂੰ?
ਵੇਖ ਦੂਜਾ ਸੂਆ ਭਾਜੀ, ਦੂਜਾ ਸੂਆ ਵੇਖ ਬੌਲੇ ਦੇ। ਮੈਂ ਨਾ ਇਧਰ ਇਹ ਗਿੱਲਾ ਨਾੜੂ, ਇਹ ਬੱਚੇ ਆਪਾਂ ਤਾਂ ਬਿਲਕੁਲ ਆ ਬੱਚੇ ਵੀ ਵੀਰ ਮੇਰਾ ਵਿਖਾਈ ਆ। ਇਧਰ ਆ, ਇਧਰ ਆ, ਆ ਵੇਖ ਲਓ ਜੀ, ਗਿੱਲਾ ਨਾੜੂ ਆ, ਗਿਆਰਾਂ ਬਾਰਾਂ ਕਿਲੋ ਬੌਲਾ ਸਟਾਰਟ ਆ, ਸੋਲਾਂ ਕਿਲੋ ਮੈਂ ਦੁੱਧ ਕੱਢਦੀ ਜੇ।
ਆ ਨਾਲ ਦੀ ਨਾਲ ਹੀ ਆ ਨਾੜੂ ਵੇਖ ਲਓ ਜੀ, ਗਿੱਲਾ ਨਾੜੂ ਨਾਲ ਬੋਲਾ ਸਟਾਰਟ।
ਆਪਾਂ ਤਸੱਲੀ ਕਰਾ ਕੇ ਭਾਵੇਂ ਦੋਵਾਂ ਚਵਾਂ ਤੈਨੂੰ ਕੋਈ ਤੇ ਕੋਈ ਵੀਰ ਏਦਾਂ ਇੱਧਰ ਮੈਂ ਨੂੰ ਭਾਗ ਲੱਗੇ।
ਮੈਂ ਨੂੰ ਭਾਗ ਲੱਗੇ ਮਹਿੰਦੇ ਭਾ।
ਮੈਂ ਠੀਕ ਆ, ਠੀਕ ਆ।
ਇਹ ਮਈਆਂ ਨੇ ਦੁੱਧ ਦੇਣਾ ਆਪਣੇ ਗੱਲਾਂ ਨਾਲ। ਇੱਧਰ ਆ, ਹੈ ਕਿ ਨਹੀਂ ਝੋਟੀ?
ਹਾਂ ਇਹ ਨਾ ਦੇਣਗੇ ਨਾ ਫਿਰ ਦੇਣਗੀਆਂ ਕਿਹੜੀਆਂ।
ਗਿਆਰਾਂ ਬਾਰਾਂ ਕਿਲੋ ਬੌਲੇ ਤੋਂ ਹਜੇ ਬੱਚਾ ਬਿਲਕੁਲ ਗਿੱਲਾ ਨਾੜੂ ਨਾਲ ਆ, ਸੋਲਾਂ ਕਿਲੋ ਮੈਂ ਦੁੱਧ ਕੱਢਦੀ ਜੀ।
ਖੋਲੋ ਖੋਲੋ ਖੋਲੋ, ਐ ਕਾਲੀ ਸ਼ਾਹ ਜਮਾ।
ਕਾਲੀ ਸ਼ਾਹ ਜਾਮ ਨੂੰ ਵਰਗੀ ਵੇਖ ਇੱਧਰ ਤੇ ਐ ਜੱਤ ਵੇਖ ਤੋਂ ਕਟਿੰਗ ਕੀਤੀ ਕਿਸੇ ਵੀਰ ਨੇ ਸਾਡੇ ਨਾਲ ਰੀਝ ਨਾਲ।
ਸਹੀ ਗੱਲ ਆ। ਹਾਂ ਸਹੀ ਗੱਲ ਆ, ਮੁੰਨੀ ਮੰਨੀ ਐ ਜਮਾ ਨਾ।
ਆ ਜਾ ਆ ਜਾ ਆ ਜਾ, ਓਏ ਆ
ਚੱਲ ਚੱਲ
ਲੈ ਚੱਲ, ਲੈ ਚੱਲ, ਬੱਚੇ ਦਾ ਕਰਦੀ, ਲੈ ਚੱਲ, ਲੈ ਚੱਲ, ਲੈ ਚੱਲ।
ਓਏ ਬੱਚਾ ਤੇਰਾ
ਵੇ ਮਹਿੰਦੇ ਭਾ, ਇੱਧਰ ਪਿੱਛੋਂ ਵਿਖਾ, ਇੱਧਰ ਵੇ ਵੇ ਭਾਗ ਲੱਗੇ
ਵੇ ਪੈਠ ਪੁੜਾ ਕਿਉਂ ਇਹ ਵੀ ਕੱਟ ਵਾਲਾ ਕੱਟ ਕਿਉਂ ਜੋ ਕਿਹਾ ਕੱਟ ਵਾਲੇ ਲੇਵੇ, ਕੱਟ ਵਾਲੇ
ਬਹੁਤ ਜ਼ਿਆਦੀ ਹਜੇ ਤੇ ਮੈਂ ਭਾਜੀ ਬੌਲੇ ਤੋਂ ਸਾਫ਼ ਹੋਈ ਆ,
ਅਜੇ ਤੇ ਮੈਂ ਬੋਲੇ ਤੋਂ
ਹਜੇ
ਲੇਵੇ ਕਰਾ ਦੇਣੀ ਆ।
ਸਾਫ ਹੋਈ ਆ, ਜਿੱਦਣ ਮੈਂ ਦੁੱਧ ਤੇ ਆ ਗਈ ਉਦੋਂ ਵੇਖੀ।
ਤੇ ਬੌਲੇ ਤੋਂ ਮੈਂ ਖਾਲੀ ਹੋਈ ਆ। ਜਿੱਦਣ ਮੈਂ ਨੇ ਦੁੱਧ ਤੇ ਆਈ ਨਾ, ਮੈਂ ਨੇ ਉਦਣ ਲੇਵਾ ਪੰਡਾ ਪਾਉਣੀਆਂ, ਜਿੱਦਾਂ ਇੱਕ ਵਾਰੀ ਮੈਂ ਪਿਛਲੀ ਵੀਡੀਓ ਦੇ ਵਿੱਚ ਹੀ ਨਾ ਉਦਾਂ ਹੀ ਪੰਡਾ ਲਾਉਣੀਆਂ ਮਹੀਨੇ ਜੀ।
ਹੈ ਜੱਗੀ, ਇਹ ਵੀ ਕੱਟ ਵਾਲਾ ਲੇਵਾ ਆ ਗਿਆ ਨਾ।
ਮੈਂ ਨਾ ਜਿਆਦੀ ਚੰਗੀ ਆ।
ਹਾਂਜੀ, ਹਜੇ ਤੇ ਕੱਚੇ ਬੌਲੇ ਦੇ ਮਈਆਂ ਵਾ, ਹਜੇ ਤੇ ਬਿਲਕੁਲ ਗਿੱਲੇ ਨਾੜੂ ਦੇ ਮਾਲ ਆ। ਆ ਜਾ ਆ ਜਾ,
ਹੂੰ ਇਹ ਵੀ ਚੈੱਕ ਕਰੋ ਕੱਟ ਵਾਲੇ ਲੇਵੇ ਕਿ ਨਹੀਂ ਜੱਗੀ?
ਬਹੁਤ ਜ਼ਿਆਦੀਆਂ ਚੰਗੀਆਂ ਝੋਟੀਆਂ ਭਾਜੀ, ਅੱਜ ਵੀ ਮਾਲ ਸੁਪਰ ਕੁਆਲਿਟੀ ਆ।
ਕਰਾ ਫਿਰ ਜੱਗੀ, ਕੱਟ ਚੈੱਕ ਕਰਾ ਫਿਰ, ਆ ਜਾ।
ਕੱਟ ਤੇ ਪੂਰਾ ਤੇਰਾ ਐ ਵੱਜਦਾ ਤੇ ਹਿੱਕ 'ਚ ਜਾ ਕੇ, ਕੱਟ ਤੇ ਤੇਰਾ ਪੂਰਾ ਐ ਹਿੱਕ 'ਚ ਵੱਜਦਾ ਜਾ ਕੇ ਤੇ ਵੇਖ ਕਾ ਐ ਪੂਰਾ ਤੀਰ ਵੱਜਦਾ ਨਿਸ਼ਾਨੇ ਤੇ।
ਹੈਂ ਵੱਜਦਾ ਨਾ।
ਵੇਖ ਲੇਵਾ,
ਹਾਂ, ਤੇ ਇਹ ਜੱਗੀ ਕਿੰਨੇ ਦੇ ਦਈਏ?
ਮੁੱਲ ਤੇ ਕਰਨ ਨੂੰ ਭਾਵੇਂ ਇੱਕ ਸੱਠ ਪੈਂਹਠ ਜੋ ਮਰਜ਼ੀ ਕਰ ਲਈਏ, ਡੇਢ ਦੀ ਦੇ ਦਈਏ,
ਹੂੰ ਹਾਂ ਜੋਗਿਆ,
ਜਾਇਜ਼ ਜਾਂਦੀ ਹੈ, ਕਰ ਦਈਏ ਛੋਟ ਇੱਕ ਚਾਲੀ ਦੀ, ਦਸ ਹਜ਼ਾਰ ਛੋਟ।
ਕਰਦੇ ਛੋੜ।
ਇੱਕ ਚਾਲੀ ਦੀ,
ਇੱਕ ਹਜ਼ਾਰ ਮਿੰਦੇ ਵੀਰ ਦਾ, ਇੱਕ ਉਨਤਾਲੀ ਦੀ।
ਇੱਕ ਉਨਤਾਲੀ ਦੀ ਹੋ ਗਈ ਬਈ।
ਸੋਲਾਂ ਕਿਲੋ ਮੈਂ ਦੁੱਧ ਕੱਢਦੀ ਜੇ, ਗਿਆਰਾਂ ਬਾਰਾਂ ਕਿਲੋ ਆ ਵੀਰ ਮਿੰਦੇ ਫੇਰ ਵਿਖਾ ਦੇ ਬੱਚਾ,
ਇਹ ਬੋਲੇ ਤੋਂ ਤਿਆਰ ਆ।
ਬੱਚਾ ਵਿਖਾਦਾ।
ਬੌਲੇ ਤੋਂ ਗਿਆਰਾਂ ਬਾਰਾਂ ਕਿਲੋ ਆ। ਇਧਰ ਦੇਖ ਲਾ।
ਇਹ ਕਾਲਾ ਸ਼ਾਹ ਨਾਲ ਕੱਟਾ, ਕੱਟਾ ਕੱਟੀ ਆ,
ਹਾਂ, ਤੇ ਇਧਰ ਕੱਟੀ ਕੱਟੀ, ਹਾਂ
ਕੱਟੀ ਕੱਟੀ ਕੱਟੀ
ਕੱਟੀ ਜਮਾ ਕਾਲੀ ਸ਼ਾਹ।
ਕੱਟੀ ਆ ਕੱਟੀ
ਹਾਂ
ਕੱਟੀ ਕੱਟੀ
ਆ। ਲੇਵਾ ਲੋ ਆ ਵਿਖਾ ਦੇ ਮੈਂ ਤਾਂ ਕਿਦਾਂ ਦਾ ਝੋਟੀ ਦਾ। ਇੱਕ ਉਨਤਾਲੀ ਦੀ ਹੋਣੀ ਆ ਜੈਸ ਨੋਈ।
ਸਿਰਾ ਹੀ ਆ। ਲਓ ਜੀ, ਇੱਕ ਉਨਤਾਲੀ ਜੈਸ ਨੋ।
ਹਾਂਜੀ, ਇਧਰ ਪਲੂਣ ਕੱਟੀ, ਪਹਿਲਾ ਸੂਆ ਭਾਜੀ।
ਆਹ ਕਰਮ ਵਾਲੀ, ਇਹ ਵੀ ਪਹਿਲਣਾ
ਇਧਰ ਇਧਰ ਇਹ ਕੱਟੀ
ਵੇਖ ਇੱਧਰ
ਜੱਗੀ, ਕੱਦ ਵੇ ਜੱਗੀ ਕੱਟੀ ਦਾ।
ਵੇਖ, ਇਧਰ ਕੱਟੀ ਵੇਖ, ਲਾਈ ਫਿਰਦੀ। ਸੂਲ ਨੂੰ ਟੱਚ ਕਰਦੇ ਕਿ ਨਹੀਂ ਚੱਡੇ ਅੱਜ?
ਹਾਂ ਕਰਦੇ ਆ ਕਰਦੇ ਆ ਮੂੰਹ
ਚਾਰ ਦੰਦ ਆ ਕੱਟੀ, ਬਾਰਾਂ ਕਿਲੋ ਦੁੱਧ ਆ ਕੱਟੀ ਥੱਲੇ ਹਾਜ਼ਰ।
ਇਸ ਵਕਤ। ਤੇ ਸਿੰਘ ਕੁਆਲਿਟੀ ਵੇਖੋ ਇਹਦੀ ਕਰਾਂ।
ਹਾਂਜੀ, ਬਿਲਕੁਲ ਤਾਜੀ ਸੂਈ ਆ। ਤੇ ਕੱਦ ਵੇਖ ਕੱਟੀ ਦਾ ਕਿੱਡਾ, ਮੇਰੇ ਜਿਹੀ ਹਾਈਟ ਹੀ ਪੰਜ ਫੁੱਟ ਤੋਂ ਉੱਪਰ, ਮੂੰਹ ਚਾਰ ਦੰਦ ਦੀ, ਪਹਿਲਾ ਸੂਆ ਪਲੂਣ ਕੱਟੀ।
ਹੈਗੀ ਹੈਗੀ ਜੱਗੀ ਹੈਗੀ ਆ। ਹਾਂ ਲਓ ਜੀ, ਲੈ ਚੱਲੋ।
ਹਾਈਟ ਵੇਖ ਕੱਟੀ ਦੀ,
ਪਹਿਲਾ ਸੂਆ ਪਲੂਣ ਕੱਟੀ, ਮੂੰਹੋਂ ਚਾਰ ਦੰਦ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਤਾਜੀ ਤਾਜੀ ਬਿਲਕੁਲ ਪੰਜ, ਬਿਲਕੁਲ ਤਾਜੇ ਬੱਚੇ ਆ ਨਾੜੂ ਗਿੱਲੇ ਦੇ।
ਤਾਜੀ, ਬਿਲਕੁਲ ਤਾਜੀ।
ਹੋ ਗਏ ਤਿੰਨ ਚਾਰ ਦਿਨ ਸੂਈ, ਹਫਤੇ ਪੰਜਾਂ ਛੇਆਂ ਦਿਨ ਦੀ ਸੂਈ ਆ।
ਪੰਜ ਛੇ ਦਿਨਾਂ ਦੀ ਸੂਆਈ ਸੂਈ ਆਵੇ। ਬੱਚਾ ਤੈਨੂੰ ਖਾਉਣਾ ਆ ਹੀ ਬੱਚਾ ਕੱਟਾ ਆਵੇ, ਆ ਕੱਟਾ ਹੀ ਆ ਵਿਖਾ ਦੋ, ਆ ਕੱਟਾ ਵਿਖਾ,
ਬੱਚਾ ਇਹਦਾ ਇਹਦਾ ਬੱਚਾ ਜੱਗੀ ਬਾਈ। ਐ ਪਹਿਲਾਂ ਥਣ ਕੁਆਲਿਟੀ ਕਰੋ ਥੱਲੇ ਚੈੱਕ। ਆਹ ਕੱਟ ਵਾਲਾ ਇਹ ਵੀ ਕਿਹੜਾ
ਉਹ ਕੱਟਾ ਵਿਖਾ ਦੇ।
ਆ ਕੱਟਾ ਬਿਲਕੁਲ ਤਾਜ਼ਾ। ਇਧਰ ਇਹ ਕੱਟੀ, ਇਧਰ
ਆਹ ਕੱਟਾ।
ਵੇਖ ਕੱਟੀ ਇੱਧਰ,
ਇਹ ਕੱਟੀ, ਪਹਿਲਾ ਸੂਆ, ਬਹੁਤ ਜ਼ਿਆਦੀ ਅਸਲ ਕੱਟੀ ਆ ਅਸਲ।
ਹਾਂ ਠੀਕ ਆ ਜੋਗਿਆ ਬਾਈ।
ਬਾਰਾਂ ਕਿਲੋ ਦੁੱਧ ਕੱਟੀ ਹਲੇ ਪਹਿਲਾਂ।
ਤੇ ਨਾਲੇ ਕੱਟ ਚ ਪੂਛ ਚੱਕ ਤੇ ਕੱਟ ਕੱਟ ਚੈੱਕ ਕਰਾ, ਕੱਟ ਕਰਾ।
ਇੱਧਰ ਇਹ ਕੱਟੀ ਵੇਖ, ਕੱਟ ਤੇ ਪੂਰੇ ਤੀਰ ਵਗਦੇ ਆ ਤੇ
ਕਿਉਂ ਠੀਕ ਆ ਜੋਗਿਆ, ਠੀਕ ਆ ਬਾਈ।
ਵੇਖ ਇੱਧਰ, ਵੇਖ ਕੱਟੀ।
ਜੱਗੀ ਸਿਰਾ ਹੀ ਕਰਾਈ ਤੁਰਿਆ ਆਉਂਦਾ।
ਕੱਟੀਆਂ ਵੇਖ ਲਾ ਕਿੱਦਾਂ ਦੀਆਂ ਮਿੰਦੇ ਵੀਰ ਲਿਆਂਦੀਆਂ, ਟੌਪ ਟੌਪ ਕੁਆਲਿਟੀ।
ਮੈਂ ਕਹਿੰਦਾ ਸਿਰੇ ਹੀ ਕਿਤੇ ਉਹ ਵੀਡੀਓ ਸੁਣ ਕੇ ਤਾਂ ਨਹੀਂ ਕੱਟ ਵਾਲੀਆਂ ਲਿਆਉਣ ਲੱਗ ਗਿਆ ਹੈ?
ਆਹੋ ਨਹੀਂ ਚਲੋ ਮਹਾਰਾਜ ਦਿੰਦਾ, ਜਿੱਦਾਂ ਵੀਰ ਸਾਡੇ ਬਹੁਤ ਸਿਫਤ ਕਰਦੇ ਆ ਕਿ ਮਾਲ ਵੀਰ ਚੰਗਾ ਹੁੰਦਾ ਤੇ ਆਪਣੀ ਕੋਸ਼ਿਸ਼ ਇਹੋ ਹੈ ਚੰਗਾ ਲਿਆਈਏ।
ਮੈਂ ਦਾ ਕੱਟ ਬੜੇ ਵਿਖਾਉਂਦਾ
ਨਹੀਂ ਸਹੀ ਆ,
ਕੱਟੀ ਤੇ ਭਾਜੀ ਇੱਕ ਸੱਤਰ ਪਝੱਤਰ ਦੀ ਹੈ, ਜਿੱਦਾਂ ਕੱਦ ਵੇਖ ਲਾ ਕੱਟੀ ਦਾ। ਇਹ ਵੀ ਦੁੱਧ ਪੰਦਰਾਂ ਕਿਲੋ ਪਹਿਲਣ ਕੱਟੀ ਨੇ ਦੇਣਾ, ਹੁਣ ਬਾਰਾਂ ਕਿਲੋ ਤਾਜੀ ਸੂਈ ਆ।
ਪੂਰੀ ਉੱਚੀ। ਹਾਂ
ਮੈਂ ਬਾਅਦ ਇਧਰ ਸੂ ਨੂੰ ਲੇਵਾ ਵਿਖਾ।
ਇਧਰ ਇਹ ਲੇਵਾ ਲਾ ਵੇਖ ਲਾ, ਇੱਧਰ ਕੱਦ ਐ ਪੂਰਾ ਚੈੱਕ ਕਰਾ,
ਇੱਧਰ ਆਇਆ ਬੰਨੇ ਵਿਖਾ ਮਾੜਾ ਜਿਹਾ। ਇੱਧਰ ਵੇਖ, ਵੇਖ ਇੱਧਰ, ਵੇਖ ਇੱਧਰ, ਵੇਖ ਇੱਥੋਂ ਤਾਈਂ ਹੈਗਾ ਕਿ ਨਹੀਂ ਹੈਗਾ?
ਇਹ ਕਰਾ ਚੱਕ ਆ, ਤੂੰ ਨੂੰ ਲੱਗਾ ਤਾਂ ਕਿਉਂ?
ਹੈ ਕਿ ਨਹੀਂ ਕੱਟੀ? ਇੱਧਰ ਪਿੱਛੋਂ
ਸਹੀ ਗੱਲ ਆ।
ਵੇਖ ਇੱਧਰ,
ਥੋੜਾ ਜਿਹਾ ਹੋ ਕੇ ਵਿਖਾ ਕੱਟੀ ਦਾ ਹਾਈਟ ਵੇਖ, ਵਿਖਾ ਕਿੱਡੀ ਆ। ਵੇਖ ਕੱਟੀ ਦਾ ਕੱਦ ਐ
ਵੇਖ ਇੱਧਰ ਕੱਟੀ
ਕਿਉਂ ਐ
ਅੱਗੋਂ ਲੈ ਕੇ ਪਿੱਛੋਂ ਤੱਕ ਆ।
ਜਿਆਦੀ ਚੰਗੀ ਕੱਟੀ ਆ।
ਬਰੀਕੀਆਂ ਵੇ ਕੱਟੀ ਦੀਆਂ।
ਜੈਸ ਨੂੰ ਹੀ ਭਾਜੀ ਇੱਕ ਸੱਠ ਦੀ ਦੇ ਦਈਏ,
ਹਾਂ ਜੋਗਿਆ ਆ ਮੂਰੇ ਆਇਆ ਕਰ ਹੈ।
ਦਸ ਹਜ਼ਾਰ ਛੋੜ,
ਦਸ ਹਜ਼ਾਰ ਛੋੜ, ਡੇਢ ਇੱਕ ਹਜ਼ਾਰ ਵੀਰ ਮਿੰਦੇ ਦਾ
ਡੇਢ ਵਿਸਾਖੀ ਬੰਪਰ
ਦੋ ਹਜ਼ਾਰ ਹੀ ਛੋੜ ਯਾਰ,
ਵਿਸਾਖੀ ਬੰਪਰ।
ਇੱਕ
ਦੋ ਹਜ਼ਾਰ
ਨਹੀਂ ਚੱਲ ਦੋ ਹਜ਼ਾਰ ਜੋਗੇ ਆਖਦਾ ਹੜਤਾਲ
ਨੰਜਾ ਹੋ ਗਿਆ, ਹਜ਼ਾਰ ਇਹਨੇ ਛੱਡਤਾ। ਲਓ ਜੀ,
ਅੜਤਾਲੀ।
ਜੈਸ ਨੋ ਹੀ ਹੋਣੀ ਆ।
ਇੱਕ ਅੜਤਾਲੀ ਦੀ ਯੈਸ ਨੋ।
ਵੇਖ ਕੱਟੀ
ਪਰ ਕੱਟੀ ਭਾਜੀ ਇਹੋ ਕੱਟੀ ਪਰਸੋਂ ਵਿਸਾਖੀ ਤੇ ਚੱਲ ਜੇ ਨਾ ਕੱਲ ਨੂੰ, ਉੱਥੇ ਕੱਟੀ ਦੋ ਦੋ ਦੀ ਵੀ ਹੱਕ ਆ ਵਿਕਣ ਦਾ, ਜਿੱਦਾਂ ਦਾ ਬਾਜ਼ਾਰ ਇੱਕ ਸੱਤਰ ਪਝੱਤਰ ਦੀ ਕੱਟੀ ਵਿਕਦੀ ਆ।
ਹਾਂ ਹੂੰ ਹਾਂ
ਹਾਂਜੀ, ਆਹ ਦੂਜਾ ਸੂਆ ਭਾਜੀ,
ਹੱਥ ਮੁੰਡਿਆ।
ਅੱਗੇ ਐਂ ਉਂਗਲ ਕਰਕੇ ਖੜ, ਉੱਥੋਂ ਫੋਟੋ ਲਾਉਣੀ ਹੈ।
ਇੱਧਰ ਦੇਖੋ, ਆਹ ਦੂਜਾ ਸੂਆ, ਜਿਆਦੀ ਕੁਆਲਿਟੀ ਵਾਲੀ ਕੱਟੀ ਆ ਭਾਜੀ।
ਇਹ ਖੜ ਇੱਥੇ।
ਇੱਧਰ ਦੇਖੋ,
ਹਾਂ ਠੀਕ ਆ।
ਅਸਲ ਪੀਸ ਦੂਜਾ ਸੂਆ ਸੂਈ ਜੇ, ਇੱਧਰ ਦੇਖੋ
ਆ ਜੋਗਿਆ ਲੈ, ਇਹ ਵੀ ਕੱਟ ਵਾਲਾ, ਇਹ ਵੀ ਕੱਟ ਵਾਲਾ ਆ ਗਿਆ।
ਤੇ ਵੇਖ ਇੱਧਰ ਕੱਟੀ, ਕੱਟੀ ਮਗਰ ਜੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਹਾਜ਼ਰ ਹੈ, ਦੂਜਾ ਸੂਆ ਆ ਜੇ ਕੱਟੀ ਵਿਖਾ ਦੇ, ਦਸਾਂ ਦਿਨਾਂ ਦੀ ਸੂਈ ਆ ਜੇ, ਦਸਾਂ ਬਾਰਾਂ ਦਿਨਾਂ ਦੀ, ਕਾਲੀ ਸ਼ਾਹ ਕੱਟੀ ਮਗਰ।
ਕਿੰਨੇ ਦਿਨ ਹੋ ਗਏ ਸੂਈ ਨੂੰ? ਅੱਛਾ, ਇਹਦੀ ਆ ਕੱਟੀ ਐ ਕਾਲੀ ਸ਼ਾਹ ਨਾਲੇ ਕੱਟੀ, ਦਸ ਦਿਨ ਹੋ ਗਏ ਸੂਈ ਨੂੰ ਤੇ ਦੁੱਧ ਰੈਡੀ ਇਸ ਵਕਤ ਕਿੰਨਾ ਬਈ?
ਬਾਰਾਂ ਕਿਲੋ ਕੰਡੇ ਵਾਲਾ ਹੋਊਗਾ, ਝੱਗ ਵਾਲਾ ਚੌਦਾਂ ਹੋਊਗਾ।
ਬਾਰਾਂ ਕਿਲੋ ਦੁੱਧ ਰੈਡੀ।
ਹਾਂਜੀ, ਕੰਡੇ ਵਾਲਾ ਬਾਰਾਂ ਕਿਲੋ ਹੋਊਗਾ।
ਮਿੰਦੇ ਭਾ ਚੋਣ ਏਦਾਂ ਲੱਗੀ ਗੂਠੇ ਵਰਗੀ ਕੁੜੀ ਮੈਨੂੰ, ਜਿਆਦੀ ਚੰਗੀ ਚੋਣ ਆ ਤੇ।
ਤੋਲਮਾ ਇਹ ਵੀ
ਵੇਖ ਕੱਟੀ ਦਾ ਵਜਨ ਝੋਟੀ ਦਾ, ਆਹ ਕੱਟੀ ਮਗਰ ਵਿਖਾ ਦੇ।
ਲੈ ਇੱਧਰ
ਹੈ ਹੈ
ਲੇਵਾ ਵਿਖਾ,
ਤੇ ਇਹ ਵੀ ਠੰਡੀ ਤੇਰੀ, ਜਿੱਦਾਂ ਮਰਜ਼ੀ ਥੱਲੇ ਬੈਠਾ ਰਿਹਾ, ਭਾਵੇਂ ਥਾਪੀ ਮਾਰ ਕੇ ਆ ਜਾ, ਆ ਜਾ ਪੁੱਤ, ਨਾ ਡਰ, ਡਰਨਾ ਨਹੀਂ ਇੱਥੇ, ਤੂੰ ਡਰਨਾ ਨਹੀਂ ਇੱਥੇ, ਇੱਥੇ ਨਹੀਂ ਡਰਨਾ।
ਜੱਗੀ, ਹੈ ਜੱਗੀ। ਬਟਨ ਨਹੀਂ, ਮੈਂ ਕਿਹਾ ਜੱਗੀ ਬਟਨ ਨਹੀਂ ਲੱਗੇ ਹੁੰਦੇ?
ਹਾਂਜੀ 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 ਹਾਂਜੀ
ਬਟਨ ਜਿਹੜੇ ਦੋ ਲੱਗੇ ਹੁੰਦੇ ਆ, ਹੁੰਦੇ ਦੋ, ਇਹਦੇ ਇੱਕ ਹੀ ਲੱਗਾ ਐਡਾ ਨਾ, ਐਡਾ ਬਟਨ ਆ ਦੋ ਇੰਚੀ ਦਾ।
ਹਾਂਜੀ ਬਿਲਕੁਲ, ਇੱਕੋ ਇੱਕੋ ਹੀ। ਹਾਂ ਆ ਜਾ ਪੁੱਤ ਆ ਜਾ।
ਆਹ ਵੇਖ ਲਓ ਬਟਨ, ਇਹ ਆ ਚੈੱਕ।
ਬਹੁਤ ਜ਼ਿਆਦਾ ਕੁਆਲਿਟੀ ਵਾਲੀ ਹੈ ਭਾਜੀ ਕੱਟੀ,
ਜਿਆਦੀ ਚੰਗੀ ਕੱਟੀ ਆ।
ਜੱਗੀ ਕਿੰਨੇ ਦੇ ਨਹੀਂ ਬਾਈ ਇਹ?
ਲਾਸਟ ਪੀਸ ਹੈ ਭਾਜੀ।
ਲਾਸਟ ਲਾਸਟ ਆਫਰਾਂ ਆਫਰਾਂ ਕਰਦੇ ਜਿਹੜੀਆਂ ਕਰਨੀਆਂ।
ਵੱਡੀ ਝੋਟੀ ਆ, ਦੁੱਧ ਵਾਲੀ ਬਾਰਾਂ ਕਿਲੋ, ਠੰਡੀ ਧੀਰੀ। ਇਧਰੇ ਭਾਵੇਂ ਤੇ ਬੱਚਾ ਛੱਡੋ, ਭਾਵੇਂ ਇਦਾਂ ਹੀ ਚੋਲੋ ਥਾਪੀ ਮਾਰ ਕੇ ਥੱਲੇ, ਇਧਰੇ ਇਦਾਂ ਹੀ ਭਾਵੇਂ ਥੱਲੇ ਬਹਿ ਜਾ, ਇਦਾਂ ਹੀ ਬਸ।
ਹਾਂ,
ਓਏ
ਆ ਇਹ ਤੋਂ ਡਰਦੀ ਗਿੰਬਲ ਤੋਂ।
ਆ ਕੈਮਰੇ ਤੋਂ ਡਰਨੇ, ਇਦਾਂ ਹੀ ਭਾਵੇਂ ਥਾਪੀ ਮਾਰ ਕੇ ਉਹਦਾ ਥੱਲੇ ਬਹਿ ਜਾ।
ਇਹਦਾ ਮੁੱਲ ਬਾਈ ਜੱਗੀ?
ਮੁੱਲ ਡੇਢ ਲੱਖ ਆ ਭਾਜੀ, ਜੋ ਛੋੜ ਕਰਨੀ ਕਰਦੇ ਜੋ ਗਿਆ।
ਹਾਂ ਜੋਗਿਆ, ਚੱਲ ਬਈ ਲਾਸਟ ਪੀਸ ਆ।
ਦਸ ਹਜ਼ਾਰ ਕਰ ਦਈਏ, ਹੋਰ ਕਰ ਦਈਏ।
ਇਹ ਥਣ ਕੁਆਲਿਟੀ ਕਰੋ ਚੈੱਕ।
ਇੱਕ ਚਾਲੀ ਦੀ ਭਾਜੀ ਜੈਸ ਨੂੰ ਹੀ ਹੋਣੀ ਆ, ਹਜ਼ਾਰ ਰੁਪਏ ਮਹਿੰਦੇ ਵੀਰ ਦੀ ਛੋੜ, ਇੱਕ ਉਨਤਾਲੀ ਦੀ।
ਇੱਕ ਲੱਖ ਚਾਲੀ ਹਜ਼ਾਰ ਦੀ ਤੇ ਇੱਕ ਉਨਤਾਲੀ ਦੀ।
ਉਦਾਂ ਐਦਾਂ ਹੀ ਬਹਿ ਜਾਈਦਾ ਥੱਲੇ, ਥੋੜਾ ਜਿਹਾ ਕੈਮਰੇ ਤੋਂ ਡਰ ਗਈ ਇਹ, ਥਾਪੀ ਮਾਰ ਕੇ ਭਾਵੇਂ ਬਹਿ ਜਾਓ। ਤੇ ਆਹ ਕੱਟੀ ਜੇ ਮਗਰ ਝੋਟੀ ਵੇਖ ਲਾ ਕਿਦਾਂ ਦੀ, ਦੂਜਾ ਸੂਆ, ਕੁਆਲਿਟੀ ਵਾਲੀ ਝੋਟੀ ਆ, ਥੋੜਾ
ਹਾਂ ਹਾਂ,
ਕਰਦੇ ਜੱਗੀ ਹੋਰ ਛੋੜ, ਹੋਰ ਕਰਦੇ ਛੋੜ।
ਡਰਨ ਡਈ ਆ। ਹੈ ਆ ਲਾਸਟ ਪੀਸ ਇੱਕ ਪੈਂਤੀ ਦੀ ਯੈਸ ਨੋ ਹੀ ਆ, ਇੱਕ ਲੱਖ ਪੈਂਤੀ
ਲੈ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਯੈਸ ਨੋ ਹੀ ਹੋਣੀ ਹੈ।
ਹਜ਼ਾਰ ਦੀ ਤੇਰਾ ਕਰਕੇ ਵੀਰ ਮਹਿੰਦੇ, ਇੱਕ ਪੈਂਤੀ ਦੀ। ਬਹੁਤ ਜ਼ਿਆਦਾ ਚੰਗੀ ਝੋਟੀ ਵੇਖ ਲਾ, ਕੱਲਾ ਕੱਲਾ ਥਣ ਲੱਗਾ ਈ।
ਕੱਲਾ ਕੱਲਾ ਥਣ ਲੱਗਾ, ਸਹੀ ਗੱਲ ਆ।
ਤੇ ਆਹ ਮਾਲ ਹੀ ਆਪਣੇ ਕੋਲ ਛੇ ਮੱਝਾਂ
ਮਾਲ ਆ ਬਈ, ਛੇ ਝੋਟੀਆਂ ਵਿਕਾਊ ਆ।
ਚੋਣ ਸਾਰੀਆਂ ਹੋਈਆਂ ਗੁੱਠੇ
ਵੇਖ ਲਾ, ਕੱਟੀਆਂ
ਬਾਕੀ ਇੱਥੇ ਆਓ,
ਵਰਗੀਆਂ।
ਇੱਕ ਵਾਰੀ ਫੇਰ ਵਿਖਾ ਦੇ ਸਾਰੀਆਂ।
ਚੈੱਕ ਕਰੋ, ਪਾਸ ਕਰੋ, ਕੁਆਲਿਟੀ ਆਪਦੀ ਵੇਖੋ।
ਇਧਰ ਆ ਵੇਖ ਝੋਟੀਆਂ ਇਧਰ, ਲੇਵੇ ਵੇਖ ਲਾ ਕਿਦਾਂ ਟੱਚ ਕਰੀ ਫਿਰਦੀਆਂ ਇਧਰ ਆ, ਲੇਵੇ ਵੇਖ ਲਾ ਐ ਲਾਈ ਫਿਰਦੀਆਂ ਸਾਰੇ ਕੱਲੀ ਕੱਲੀ।
ਦੋ ਟਾਈਮ ਚੋ ਭਲਾ, ਕੋਈ ਚੱਕਰ ਨਹੀਂ ਬਾਈ ਯਾਰ, ਦੋ ਟਾਈਮ ਚੋ ਐਂਡ ਹੀ ਕਰਾਈ ਪਈ ਆ।
ਮੈਂ ਇਧਰ ਐ ਫੱਟੇ ਠੋਕੇ ਕਿ ਨਹੀਂ ਇਧਰ ਐ ਨਿੱਗਰ ਲੇਵੇ ਦੀਆਂ ਇਧਰ ਤਾਜ਼ੀਆਂ ਮਈਆਂ ਸੂਈਆਂ ਵੇਖ ਲੇਵੇ ਪਸਮਾਈ ਮੈਂ ਵੇਖ ਲਾ ਹੱਥ ਲਾਇਆ ਈ।
ਐ ਆ ਪਹਿਲਨ ਦਾ ਵੇਖੋ, ਇੱਧਰ ਵੇਖੋ ਫਿਕਸ ਆਰਡਰ ਆ ਵੇ ਕਰਮ ਵਾਲੀ ਕਰਾ ਐ ਸਿਰਾ ਹੀ ਕਰਾਇਆ ਪਿਆ। ਬੋਲੋ ਫਿਰ ਐਡਰੈਸ।
ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ।
ਹੂੰ ਹੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੱਲ।